ਜਿਹੜੀ ਮੰਗ ਹੈ ਉਹ ਇਹੀ ਮੰਗ ਹੈ ਕਿ ਮਾਸਟਰ ਕੇਡਰ ਦਾ ਇਸ਼ਤਿਹਾਰ, ਦੋ ਸਾਲ ਸਰਕਾਰ ਹੋ ਚੁੱਕਿਆ ਬਣੀ ਨੂੰ, ਇੱਕ ਵੀ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ, ਚਾਹੇ ਉਹ ਈਟੀਟੀ ਦੀ ਹੋਵੇ, ਚਾਹੇ ਮਾਸਟਰ ਕੇਡਰ ਦੀ, ਚਾਹੇ ਲੈਕਚਰਰ ਦੀ। ਸਿੱਖਿਆ ਮਹਿਕਮੇ 'ਚ ਇੱਕ ਵੀ ਭਰਤੀ ਇਹ ਸਰਕਾਰ ਦੁਆਰਾ ਦੋ ਸਾਲਾਂ ਦੇ ਵਿੱਚ ਨਹੀਂ ਦਿੱਤੀ ਗਈ।
ਬਾਈ ਜੀ, ਇਹ ਤਾਂ ਕੋਠੀ ਬੰਦ ਪਈ ਆ ਉਰੇ।
ਇਹ ਕੋਠੀ ਦੇਖੋ, ਕੋਠੀ 'ਚ ਪਤਾ ਨਹੀਂ ਕੋਈ ਰਹਿੰਦਾ ਕਿ ਨਹੀਂ ਰਹਿੰਦਾ। ਕੋਠੀ ਵੀ ਕਹਿੰਦੇ ਪਤਾ ਨਹੀਂ ਕਿਰਾਏ ਤੇ ਹੈ। ਕੋਠੀ ਦੀ ਰਾਖੀ ਲਈ ਕਿੰਨੀ ਪੁਲਿਸ ਬਲ ਆਈ ਹੋਈ ਹੈ। ਉਹ ਵੀ ਕੋਠੀ ਦੀ ਰਾਖੀ ਨਹੀਂ, ਪੂਰੀ ਕਲੋਨੀ। ਕਲੋਨੀ ਹਜੇ ਕਿੱਥੇ ਹੈ? ਸੜਕ ਦੇ ਉੱਤੇ ਸੜਕ ਰੋਕੀ ਹੋਈ ਹੈ, ਜਦ ਕਿ ਇਹੀ ਕਹਿੰਦੀ ਹੈ ਕਿ ਸੜਕਾਂ ਨਹੀਂ ਰੋਕਣੀਆਂ, ਸੜਕ ਆਪ ਪੁਲਿਸ ਨੇ ਰੋਕੀ ਹੋਈ। ਦੋਨੇ ਪਾਸੇ ਦੇਖ ਸਕਦੇ ਹੋ, ਇਹ ਹਾਲ ਬਣੇ ਹੋਏ ਇੱਥੇ।
ਪਿਛਲੀ ਵਾਰ ਤੁਹਾਨੂੰ ਮੀਟਿੰਗ ਮਿਲੀ ਸੀਗੀ, ਉਹਦਾ ਕੀ ਬਣਿਆ?
ਮੀਟਿੰਗ ਪਿਛਲੀ ਵਾਰ ਕੀ ਤੁਸੀਂ ਦੇਖਦੇ ਹੀ ਹੋ, ਹਰ ਵਾਰ ਇੱਥੇ ਆਉਣੇ ਆ, ਕੁੱਟ ਖਾਂਦੇ ਆ। ਕੁੱਟ ਖਾਣ ਤੋਂ ਬਾਅਦ ਜਿਹੜੀ ਮੀਟਿੰਗ ਦਿੱਤੀ ਜਾਂਦੀ ਹੈ, ਮੀਟਿੰਗ ਹਮੇਸ਼ਾ ਬੇਸਿੱਟਾ ਕਿਉਂ ਨਿਕਲਦੀ ਹੈ? ਮੁੱਖ ਮੰਤਰੀ ਇਕੱਲਾ ਸਿੰਗਲ ਮੈਨ ਆਰਮੀ ਬਣਿਆ ਹੋਇਆ। ਕਿਸੇ ਵੀ ਜਿਹੜਾ ਮੰਤਰੀ ਕੋਲ ਪਾਵਰ ਨਹੀਂ, ਕਿਸੇ ਐਮਐਲਏ ਕੋਲ ਪਾਵਰ ਨਹੀਂ। ਜਿਹੜੇ ਕੋਲ ਵੀ ਜਾਂਦੇ ਆ, ਚਾਹੇ ਉਹਨਾਂ ਦੇ ਮੰਤਰੀ ਆ, ਮੈਂ ਪੰਜ ਪੰਜ ਮੰਤਰੀਆਂ ਨਾਲ ਇਕੱਠਿਆਂ ਨਾਲ ਮੀਟਿੰਗ ਕੀਤੀ ਹੈ, ਉਹਨਾਂ ਕੋਲ ਇੱਕੋ ਜਵਾਬ ਹੁੰਦਾ ਹੈ ਕਿ ਅਸੀਂ ਹਜੇ ਰਾਇ ਕਰਕੇ ਦੱਸਾਂਗੇ। ਪਤਾ ਨਹੀਂ ਕਿਹਦੇ ਨਾਲ ਰਾਇ ਕਰਨੀ ਹੈ। ਦੋ ਸਾਲ ਹੋ ਗਏ ਮੀਟਿੰਗਾਂ ਕਰਦਿਆਂ ਨੂੰ, ਕਿਸੇ ਮੰਤਰੀ ਕੋਲ ਪਾਵਰ ਨਹੀਂ ਕਿ ਸਾਡਾ ਜਿਹੜਾ ਹੈਗਾ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਜਾਵੇ, ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇ, ਜਿਹੜੀ ਕਿ ਖੁਦ ਬਹਾ ਕੇ ਪ੍ਰੈਸ ਕਾਨਫਰੰਸਾਂ ਕਰਦਾ ਹੁੰਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਤੁਹਾਨੂੰ ਉਮਰ ਹੱਦ ਛੋਟ ਦਿੱਤੀ ਜਾਊਗੀ, ਪਚਵੰਜਾ ਪਰਸੈਂਟ ਵਾਲੀ ਸ਼ਰਤ ਹੈ ਉਹ ਰੱਦ ਕੀਤੀ ਜਾਵੇ। ਸਿੰਪਲ ਜਿਹੀਆਂ ਮੰਗਾਂ, ਮੰਤਰੀ ਇਹਨਾਂ ਦੇ ਮਿਲਦੇ ਨਹੀਂ। ਜੇ ਇੱਥੋਂ ਮੀਟਿੰਗ ਮਿਲਦੀ ਹੈ, ਪਿਛਲੀ ਮੀਟਿੰਗ ਮੁੱਖ ਮੰਤਰੀ ਦੇ ਓਐਸਡੀ ਪਲੱਸ ਜਿਹੜਾ ਜਿਹੜਾ ਇਹਨਾਂ ਦਾ ਪੈਨਲ ਐਜੂਕੇਸ਼ਨ ਦਾ, ਹੈਲਥ ਦਾ ਦਿੱਤੀ ਗਈ। ਅਸੀਂ ਪਹੁੰਚਦੇ ਹਾਂ ਕਿਰਾਇਆ ਪੱਟ ਕੇ ਇੱਥੋਂ ਇਕੱਠੇ ਹੋ ਕੇ, ਅੱਗੋਂ ਕੀ ਮਿਲਦਾ? ਸੀਐਮ ਹਾਊਸ ਦੇ ਵਿੱਚ ਨਵਰਾਜ ਬਰਾੜ ਜਿਹੜਾ ਕਿ ਆਮ ਹੀ ਬੈਠਾ ਹੁੰਦਾ, ਕੋਈ ਉੱਥੇ ਐਜੂਕੇਸ਼ਨ ਦਾ ਮਹਿਕਮੇ ਦਾ ਇੱਕ ਸਿੰਗਲ ਮੰਤਰੀ ਜਾਂ ਉਸ ਦਾ ਕੋਈ ਵੀ ਅਧਿਕਾਰੀ, ਸੈਕਟਰੀ ਨੂੰ ਛੱਡੋ ਥੱਲੇ ਲੈਵਲ ਦਾ ਅਧਿਕਾਰੀ, ਹੈਲਥ ਦਾ ਕੋਈ ਮਿਨਿਸਟਰ ਦਾ ਕੋਈ ਸੈਕਟਰੀ, ਕੋਈ ਅਧਿਕਾਰੀ ਕੋਈ ਵੀ ਨਹੀਂ ਪਹੁੰਚਦਾ। ਔਰ ਇਹ ਹਾਲ ਹੋ ਚੁੱਕਿਆ, ਮੀਟਿੰਗਾਂ ਬੇਸਿੱਟਾ ਹੋ ਰਹੀਆਂ, ਇੱਥੇ ਕੁੱਟ ਪੈਂਦੀ ਹੈ, ਮੀਟਿੰਗ ਮਿਲਦੀ ਹੈ, ਕਿਰਾਇਆ ਭਾੜਾ ਖਰਚ ਕੇ ਮੀਟਿੰਗ ਤੋਂ ਆ ਜਾਂਦੇ।
ਓਕੇ ਲਈ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰੋਲ।
ਹਾਂਜੀ, ਕੀ ਨਾਮ ਕੀ ਨਾਮ ਹੈ ਜੀ ਤੁਹਾਡਾ?
ਇਹੀ ਸੁਖਵਿੰਦਰ ਸਿੰਘ ਢਿੱਲਵਾਂ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਅਸੀਂ ਇਹ ਪੰਜਾਬ ਦੀ ਕੋਠੀ ਦਾ ਘਿਰਾਓ ਕੀਤਾ, ਕੀ ਕਹਿਣਾ ਜੀ?
ਕਿਉਂਕਿ ਮੁੱਖ ਮੰਤਰੀ ਕਿਤੇ ਮਿਲਦਾ ਨਹੀਂ, ਕਿਤੇ ਜਾਂਦਾ ਨਹੀਂ। ਜਿਹੜਾ ਪਿਛਲਿਆਂ ਤੇ ਤਾਨੇ ਕਰਦਾ ਸੀ, ਪਿਛਲਿਆਂ ਤੇ ਕਮੈਂਟ ਕਰਦਾ ਹੁੰਦਾ ਸੀ, ਹੁਣ ਸਾਡੇ ਪੰਜਾਬ ਦੇ ਕਿਸੇ ਬੇਰੁਜ਼ਗਾਰਾਂ ਨੂੰ ਦੋ ਸਾਲਾਂ ਦੇ ਵਿੱਚ, ਤੁਹਾਡੇ ਰਾਹੀਂ ਵੀ ਮੈਂ ਸਵਾਲ ਕਰਦਾ, ਕਿਸੇ ਵੀ ਬੇਰੁਜ਼ਗਾਰ ਦੇ ਨਾਲ ਇੱਕ ਮੀਟਿੰਗ ਕੀਤੀ ਹੋਵੇ, ਸਿੱਖਿਆ ਸਿਹਤ ਦੇ ਵਿੱਚ ਇੱਕ ਵੀ ਇਸ਼ਤਿਹਾਰ ਜਾਰੀ ਕੀਤਾ ਹੋਵੇ, ਕਿਸੇ ਸਿੰਗਲ ਮੁਲਾਜ਼ਮ ਨੂੰ ਰੈਗੂਲਰ ਕੀਤਾ ਹੋਵੇ, ਪੰਜਾਬ ਦੇ ਦੋ ਸਾਲਾਂ ਦੇ ਵਿੱਚ ਕੀ ਸੰਵਾਰਿਆ? ਸਿਵਾਏ ਆਪਣੀ ਸਿਕਿਉਰਿਟੀ ਵਧਾਉਣ ਤੇ, ਸਿਵਾਏ ਆਪਣੀ ਪ੍ਰਾਪਰਟੀ ਵਧਾਉਣ ਤੇ, ਸਿਵਾਏ ਆਪਣੇ ਮੰਤਰੀਆਂ ਨੂੰ ਲਗਜ਼ਰੀ ਸਹੂਲਤਾਂ ਦੇਣ ਤੇ, ਸਿਵਾਏ ਕੇਜਰੀਵਾਲ ਦੀ ਡਰਾਈਵਰੀ ਕਰਨ ਤੋਂ ਬਿਨਾਂ ਪੰਜਾਬ ਦੇ ਲੋਕਾਂ ਦਾ ਇੱਕ ਵੀ ਮਸਲਾ ਹੱਲ ਨਹੀਂ ਕੀਤਾ ਜੀ।
ਅੱਜ ਇੱਥੇ ਵੱਡੀ ਗਿਣਤੀ 'ਚ ਫੋ- ਪੁਲਿਸ ਫੋਰਸ ਲਗਾਈ ਗਈ ਹੈ, ਕੀ ਕਹਿਣਾ ਜੀ?
ਇਹ ਫੋਰਸ ਨੂੰ ਉਦੋਂ ਨਹੀਂ ਦਿਸਿਆ ਕਿ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ। ਇਹ ਫੋਰਸ ਨੂੰ ਉਦੋਂ ਨਹੀਂ ਪਤਾ ਲੱਗਿਆ ਕਿ ਪੰਜਾਬ ਦੇ ਅੰਨਦਾਤਾ ਨੂੰ, ਦੁਨੀਆ ਦੇ ਅੰਨਦਾਤਾ ਨੂੰ ਤਬਾਹ ਕੀਤਾ ਜਾਂਦਾ ਹੈ। ਦੂਜੇ ਸਟੇਟ ਦੀ ਪੁਲਿਸ ਆ ਕੇ ਸਾਡੇ ਪੰਜਾਬ ਦੇ ਕਿਸਾਨਾਂ ਦਾ ਕਤਲ ਕਰ ਜਾਂਦੀ ਹੈ। ਇਹ ਗੈਂਗਸਟਰਾਂ ਨੂੰ ਫੜਨ ਵੇਲੇ ਇਹ ਪੁਲਿਸ ਨਪੁੰਸਕ ਹੋ ਕੇ ਬਹਿ ਜਾਂਦੀ ਹੈ। ਇਹ ਸਰਕਾਰ ਉਦੋਂ ਖੱਸੀ ਹੋ ਜਾਂਦੀ ਹੈ। ਇਹ ਸਰਕਾਰ ਉਦੋਂ ਬੋਲਦੀ ਨਹੀਂ ਕਿ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਜਿਹੜੇ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਹੈ ਤੇ ਖੁਦ ਪੰਜਾਬ ਦੇ ਬੇਰੁਜ਼ਗਾਰਾਂ ਤੇ ਇੱਥੇ ਅਤਿਆਚਾਰ ਕਰ ਰਹੀ ਹੈ। ਪੰਜਾਬ ਸਰਕਾਰ ਇੱਕ ਵੀ ਬੇਰੁਜ਼ਗਾਰ ਨੂੰ ਅਜੇ ਤੱਕ ਰੁਜ਼ਗਾਰ ਨਹੀਂ ਦਿੱਤਾ। ਪੰਜਾਬ ਦੇ ਬੇਰੁਜ਼ਗਾਰਾਂ ਤੇ ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਤਰੀਕ, ਅੱਠ ਤਰੀਕ ਨੂੰ ਇਸੇ ਥਾਂ ਤੇ ਗਿਆਰਾਂ ਤਰੀਕ ਨੂੰ ਜਿਹੜਾ ਲਾਠੀ ਚਾਰਜ ਕੀਤਾ ਗਿਆ, ਅੱਜ ਫੇਰ ਪੰਜਾਬ ਦੇ ਅਧਿਆਪਕਾਂ ਨੂੰ ਜਿਹੜਾ ਨੂੰ ਸਕੂਲਾਂ 'ਚ ਹੋਣਾ ਚਾਹੀਦਾ ਸੀ, ਪੰਜਾਬ ਸਰਕਾਰ ਦੇ ਹੁਕਮਾਂ ਤੇ ਪੰਜਾਬ ਪੁਲਿਸ ਨੇ ਫੇਰ ਤੁਹਾਡੇ ਸਾਡੀਆਂ ਭੈਣਾਂ ਦੇ ਨਾਲ ਧੱਕਾ ਮੁੱਕੀ ਕੀਤਾ, ਸਾਡੇ ਬੇਰੁਜ਼ਗਾਰ ਸਾਥੀਆਂ ਤੇ ਧੱਕਾ ਮੁੱਕੀ ਕੀਤਾ ਜੀ।
ਇਹ ਧਰਨਾ ਪ੍ਰਦਰਸ਼ਨ ਕਦੋਂ ਤੱਕ ਰਹੂਗਾ? ਕੀ ਅੱਜ
ਜਦੋਂ ਤੱਕ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਕਹਿੰਦਾ ਹੁੰਦਾ ਸੀ ਕਿ ਮੁੱਖ ਮੰਤਰੀ ਉੱਤੋਂ ਦੀ ਲੰਘ ਜਾਂਦੇ ਆ, ਲੋਕ ਥੱਲੇ ਫਿਰਦੇ ਰਹਿੰਦੇ ਆ, ਮੁੱਖ ਮੰਤਰੀ ਦੀ ਖਾਲੀ ਕੋਠੀ ਵਾਸਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੋਰਸਾਂ ਲਾਈਆਂ ਜਾਂਦੀਆਂ, ਮੁੱਖ ਮੰਤਰੀ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਬੈਠ ਕੇ ਗੱਲ ਕਿਉਂ ਨਹੀਂ ਕਰਦਾ? ਤੇ ਅੱਜ ਅਸੀਂ ਸਾਡੀ ਮੰਗ ਇਹੀ ਹੈ ਕਿ ਉਹਨਾਂ ਨੂੰ ਕਹਿਣਾ, ਅਸੀਂ ਵੀ ਕਹਿੰਦੇ ਰਹੇ ਇਹ ਗੱਲ ਉਹਨਾਂ ਨੂੰ ਕਿ ਤੁਸੀਂ ਨਹੀਂ ਕਰਦੇ, ਤੇ ਇਸ ਨੂੰ ਪੰਜਾਬ ਦੇ ਲੋਕਾਂ ਨੇ ਇਸ ਕਰਕੇ ਚੁਣਿਆ, ਜਦੋਂ ਤੱਕ ਮੁੱਖ ਮੰਤਰੀ ਬੈਠ ਕੇ ਪੰਜਾਬ ਦੇ ਬੇਰੁਜ਼ਗਾਰਾਂ ਦਾ ਮਸਲਾ ਨਹੀਂ ਸੁਣਦਾ, ਜਿਹੜਾ ਹੁਣ ਰਿਕਾਰਡ ਤੁਹਾਡੇ ਮੀਡੀਆ 'ਚ ਪਿਆ, ਹਰੇਕ ਸਟੇਜ ਤੇ ਗੱਲ ਕਹਿੰਦਾ ਸੀ ਕਿ ਪੰਜਾਬ ਦਾ, ਭਾਰਤ ਦਾ, ਸੰਸਾਰ ਦਾ ਜਦੋਂ ਕੋਈ ਰਾਜਨੀਤਿਕ ਵਿਅਕਤੀ ਓਵਰੇਜ ਨਹੀਂ ਹੁੰਦਾ ਤਾਂ ਪੰਜਾਬ ਦੇ ਬੇਰੁਜ਼ਗਾਰ ਓਵਰੇਜ ਕਿਉਂ ਹੁੰਦੇ ਆ? ਉਹ ਮੰਗਾਂ ਸਾਡੀਆਂ ਅਜੇ ਜਿਉਂ ਦੀ ਤਿਉਂ ਖੜੀਆਂ ਨੇ। ਅਜੇ ਤੱਕ ਸਾਨੂੰ ਉਮਰਾਂ ਛੋਟ ਦੇਣ ਦਾ, ਸਿੱਖਿਆ ਦੇ ਵਿੱਚ ਭਰਤੀ ਕਰਨ ਦਾ ਇੱਕ ਵੀ ਇਸ਼ਤਿਹਾਰ ਜਾਰੀ ਨਹੀਂ ਕੀਤਾ। ਜਦੋਂ ਤੱਕ ਬੈਠ ਕੇ ਇਹਨਾਂ ਮਸਲਿਆਂ ਤੇ ਮੁੱਖ ਮੰਤਰੀ ਪੰਜਾਬ ਗੱਲ ਨਹੀਂ ਕਰਦਾ, ਮੀਟਿੰਗ ਨਹੀਂ ਦਿੰਦਾ, ਮੀਟਿੰਗ 'ਚ ਬੈਠਦਾ ਨਹੀਂ, ਉਦੋਂ ਤੱਕ ਸਾਡੇ ਇਹ ਪ੍ਰਦਰਸ਼ਨ ਜਾਰੀ ਰਹਿਣੇ ਆ ਜੀ।
ਤੁਸੀਂ ਅੱਜ ਕੋਠੀ ਮੂਹਰੇ ਜਾ ਰਹੇ ਸੀ, ਤੁਹਾਨੂੰ ਇੱਥੇ ਹੀ ਰੋਕ ਲਿਆ, ਹੁਣ ਤੁਸੀਂ ਇੱਥੇ ਬੈਠੇ ਰਹੋਗੇ ਜਾਂ ਧਰਨਾ ਖਤਮ?
ਅਸੀਂ ਫੇਰ ਅੱਗੇ ਵਧਾਂਗੇ। ਆਪਣਾ ਬ੍ਰੇਕ ਦਿੱਤਾ, ਅਸੀਂ ਆਪਣਾ ਵਿਰਾਮ ਦਿੱਤਾ ਹੈ, ਆਪਣੇ ਸਾਥੀਆਂ ਨੂੰ ਫੇਰ ਤਾਜ਼ਾ ਕਰ ਰਹੇ ਹਾਂ, ਫੇਰ ਤਿਆਰ ਕਰ ਰਹੇ ਹਾਂ। ਅਸੀਂ ਉਦੋਂ ਤੱਕ ਮੁੱਖ ਮੰਤਰੀ ਦੀ ਕੋਠੀ ਜਾਣ ਦਾ ਹਰ ਹੀਲਾ ਵਰਤਾਂਗੇ ਜਦੋਂ ਤੱਕ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਬੈਠ ਕੇ ਮੁੱਖ ਮੰਤਰੀ ਲਿਖਤੀ ਤੌਰ ਤੇ ਗੱਲ ਨਹੀਂ ਕਰਦਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਬੈਠ ਕੇ ਅਸੀਂ ਗੱਲ ਕਰਾਂਗੇ ਜੀ।
ਕੀ ਗੱਲ ਕਰਨ ਦੀ ਤੁਹਾਨੂੰ ਦੇ ਦਿੰਦੇ ਨੇ, ਫਿਰ ਤੁਹਾਨੂੰ ਭਰੋਸਾ ਉਹ ਗੱਲ ਤੇ ਵੀ ਖਰੇ ਉਤਰਾਂਗੇ?
ਸਾਡੇ ਕੋਲੇ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਇਹਨੇ ਟਾਲਾ ਲਾਇਆ, ਲਾਰਾ ਲਾਇਆ, ਇੱਕ ਲਾਰੇ ਨੂੰ ਅਸੀਂ ਲੈ ਕੇ ਤੁਹਾਡੇ ਰਾਹੀਂ ਲੋਕਾਂ 'ਚ ਜਾ ਰਹੇ ਹਾਂ ਕਿ ਇਹਨੇ ਕਿਹਾ ਸੀ ਉਮਰਾਂ ਤੋਂ ਛੋੜ ਦਿਉ, ਜਦੋਂ ਮੀਟਿੰਗ 'ਚ ਬੈਠ ਕੇ ਮੁੱਕਰਦਾ, ਫਿਰ ਜਦੋਂ ਸਾਡੇ ਪਿੰਡਾਂ 'ਚ ਲੋਕ ਸਭਾ 'ਚ ਆਊਗਾ ਨਾ, ਉਦੋਂ ਅਸੀਂ ਪਿੰਡ 'ਚ ਇਹਨਾਂ ਦੇ ਚੱਲਦੇ ਜਲਸੇ 'ਚ ਜਾ ਕੇ ਕਹਾਂਗੇ, ਮੁੱਖ ਮੰਤਰੀ ਸਾਹਿਬ ਤੁਸੀਂ ਆਹ ਮੀਟਿੰਗ ਦੇ ਵਿੱਚ ਬੈਠੇ ਸੀ, ਸਿਆਣੋ ਤੁਸੀਂ ਹੈ, ਤੁਹਾਡੇ ਬਿਆਨ ਨੇ, ਇਹ ਬਿਆਨਾਂ ਨੂੰ ਤੁਸੀਂ ਇਹਨਾਂ ਵਾਅਦਿਆਂ ਨੂੰ ਕਿੰਨਾ ਪੂਰਾ ਕੀਤਾ। ਅਸੀਂ ਉਸ ਲਾਰੇ ਨੂੰ ਉਦੋਂ ਲੋਕਾਂ 'ਚ ਲੈ ਕੇ ਜਾਣ ਜੋਗੇ ਹੋਵਾਂਗੇ ਜਦੋਂ ਸਾਡੇ ਨਾਲ ਟੇਬਲ ਤੇ ਬੈਠ ਕੇ ਸਾਡੇ ਵਿੱਚੋਂ ਭੱਜਿਆ ਜੀ।
ਢਿੱਲਵਾਂ ਸਾਹਿਬ, ਲੋਕ ਸਭਾ ਚੋਣਾਂ ਵੀ ਆਉਣ ਵਾਲੀਆਂ ਨੇ, ਚੋਣ ਜਾਬਤਾ ਵੀ ਲੱਗ ਸਕਦਾ, ਜੇਕਰ ਉਦੋਂ ਤੱਕ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਕੀ ਤੁਸੀਂ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਬਾਈਕਾਟ ਕਰੋਗੇ?
ਇਹਨੂੰ ਚੰਗੀ ਤਰ੍ਹਾਂ ਪਤਾ ਹੈ, ਇਹਨੂੰ ਪਤਾ ਹੈ, ਇਹਦੀ ਟੀਮ ਨੂੰ ਪਤਾ ਹੈ ਕਿ ਪਿਛਲੀ ਕਾਂਗਰਸ ਸਰਕਾਰ ਦੇ ਮੰਤਰੀਆਂ ਨੂੰ ਅਸੀਂ ਪਿੰਡਾਂ 'ਚ, ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਘੇਰ ਕੇ ਪੁੱਛਿਆ ਸੀਗਾ ਕਿ ਸਾਡਾ ਰੁਜ਼ਗਾਰ ਕਿੱਥੇ ਹੈ, ਇੱਕ ਬੇਰੁਜ਼ਗਾਰ ਦਾ ਘਰ ਹੈ ਇੱਥੇ, ਵੋਟਾਂ ਮੰਗਣ ਨਾ ਆਇਓ, ਤਾਂ ਇਹੀ ਕੁਛ ਇਸ ਨਾਲ ਕਰਾਂਗੇ। ਜਦੋਂ ਇਹ ਇਹਦੇ ਉਮੀਦਵਾਰ, ਇਹਦੇ ਪਾਰਟੀ ਦੇ ਵਰਕਰ, ਸਮਰਥਕ ਸਾਡੇ ਪਿੰਡਾਂ, ਸਾਡੇ ਘਰਾਂ ਚ ਆਉਣਗੇ ਤਾਂ ਆਹ ਤਸਵੀਰਾਂ ਵਿਖਾ ਕੇ ਅਸੀਂ ਪੁੱਛਾਂਗੇ, ਸਾਡੇ ਨਾਲ ਕੀਤੇ ਵਾਅਦੇ ਵਿਖਾ ਕੇ ਪੁੱਛਾਂਗੇ, ਬਰਾਬਰ ਕੰਪੇਨ ਚਲਾਵਾਂਗੇ। ਇੱਕ ਇੱਥੋਂ ਦਾ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਸਾਬਕਾ ਚੰਗੀ ਤਰ੍ਹਾਂ ਜਾਣਦਾ, ਇੱਥੋਂ ਦਾ ਚੰਨੀ ਚੰਗੀ ਤਰ੍ਹਾਂ ਜਾਣਦਾ, ਇੱਥੋਂ ਦਾ ਕੈਪਟਨ ਚੰਗੀ ਤਰ੍ਹਾਂ ਜਾਣਦਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਦਾ ਇਤਿਹਾਸ ਕੀ ਹੈ, ਸਾਂਝੇ ਮੋਰਚੇ ਦਾ ਇਤਿਹਾਸ ਕੀ ਹੈ ਜੀ।